Chandigarh ਨੂੰ ਇਦਾਂ ਹੀ ਨਹੀਂ ਸਿਟੀ ਬਿਊਟੀਫੁਲ ਕਿਹਾ ਜਾਂਦਾ। ਇਸ ਨੂੰ ਸੋਹਣਾ ਬਣਾਉਣ ਪਿੱਛੇ ਕਈ ਲੋਕਾਂ ਦੀ ਅਹਿਮ ਭੂਮਿਕਾ ਹੈ। ਸ਼ਹਿਰ ਜੇਕਰ ਸਾਫ਼ ਹੈ ਤਾਂ ਉਸ ਵਿੱਚ ਸਿਰਫ ਪ੍ਰਸ਼ਾਸਨ ਹੀ ਨਹੀਂ, ਸਗੋਂ ਲੋਕਾਂ ਦਾ ਵੀ ਅਹਿਮ ਰੋਲ ਹੈ। ਉੱਥੇ ਇਸ ਗੱਲ ਨੂੰ ਸਹੀ ਸਾਬਤ ਕਰ ਰਹੇ ਨੇ ਅਠਾਸੀ ਸਾਲਾ ਆਈਪੀਐਸ Inderjit Singh Sidhu. ਇਹੀ ਕਾਰਨ ਹੈ ਕਿ ਭਾਰਤ ਭਰ ਵਿੱਚ ਸਫਾਈ ਦੇ ਮੁਕਾਬਲੇ ਵਿੱਚ Chandigarh ਦੂਜੇ ਸਥਾਨ ਤੇ ਹੈ। Punjab ਪੁਲਿਸ ਤੋਂ retired D I G C I D Inderjit Singh Sidhu Chandigarh ਦੇ ਸੈਕਟਰ ਉਣੰਜਾ ਵਿੱਚ ਰਹਿੰਦੇ ਨੇ ਅਤੇ ਅਠਾਸੀ ਸਾਲ ਦੀ ਉਮਰ ਵਿੱਚ ਵੀ ਉਹ ਸ਼ਹਿਰ ਨੂੰ ਸਾਫ਼ ਰੱਖਣ ਲਈ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ। Inderjit Singh Sidhu ਇਸ ਉਮਰ ਵਿੱਚ ਵੀ ਆਪਣੇ ਇਲਾਕੇ ਦੀ ਸਫਾਈ ਵਿੱਚ ਰੁੱਝੇ ਹੋਏ ਹਨ। ਉਹ ਕਹਿੰਦੇ ਨੇ ਕਿ ਜਿੰਨਾ ਚਿਰ ਮੈਂ ਸਰੀਰਕ ਤੌਰ ਤੇ ਤੰਦਰੁਸਤ ਹਾਂ, ਮੈਂ ਸਫਾਈ ਕਰਦਾ ਰਹਾਂਗਾ। ਸੇਵਾ ਮੁਕਤ ਆਈਪੀਐਸ ਅਧਿਕਾਰੀ ਦਾ ਕਹਿਣਾ ਹੈ ਕਿ ਇਹ ਦੇਖ ਕੇ ਦੁੱਖ ਹੁੰਦਾ ਹੈ ਕਿ ਸ਼ਹਿਰ ਦੀ ਪੜ੍ਹੀ ਲਿਖੀ ਆਬਾਦੀ ਸ਼ਹਿਰ ਨੂੰ ਗੰਦਾ ਕਰ ਰਹੀ ਹੈ। ਲੋਕ ਵੱਡੀਆਂ ਤੇ ਮਹਿੰਗੀਆਂ ਗੱਡੀਆਂ ਤੋਂ ਸੜਕ ਤੇ ਕੂੜਾ ਸੁੱਟ ਦਿੰਦੇ ਨੇ। ਇਹ ਦੇਖ ਕੇ ਬਹੁਤ ਦੁੱਖ ਹੁੰਦਾ ਹੈ ਕਿਉਂਕਿ ਲੋਕ ਆਪਣੀ ਜ਼ਿੰਮੇਵਾਰੀ ਨਹੀਂ ਸਮਝ ਰਹੇ।
मैं कोई शिक्षा नहीं देना चाहता, मैं तो सिर्फ मुझे अच्छा लगता है साफ जगह, तो साफ करने की कोशिश करता हूँ। जो फर्ज करो ये पार्किंग है मार्केट की, तो सफाई हो तो अच्छा रहेगा। अगर गंद पड़ा है या ऐसे ही है तो फिर बुरा लगेगा। किसी देश में बाहर जाओ, फिल्म वगैरह देखो, उनके फर्श साफ होते हैं और हमारा इंडिया में गड़बड़ है। तो अच्छा है। <clears throat> अभी कंपटीशन होता है सफाई का ऑल इंडिया में। अब इंडिया में Chandigarh नंबर दो आया है और दो नंबर का हाल देख लो। इसलिए हम कोशिश करते हैं कि ये असल मायने में नंबर दो बन जाए, ये नंबर वन बन जाए। Chandigarh बहुत पहले से मशहूर है साफ सफाई, ब्यूटीफुल सिटी, अब स्मार्ट सिटी था। इसको प्रताप सिंह कह रहा हूँ या नेहरू या रंधावा, महिंदर सिंह रंधावा ने ब्यूटीफुल बनाया और संभाला।
ਡੀਆਈਜੀ Inderjit Singh Sidhu ਸੈਕਟਰ ਉਣੰਜਾ ਵਿੱਚ ਸਥਿਤ ਆਈਏਐਸ ਆਈਪੀਐਸ ਸੁਸਾਇਟੀ ਵਿੱਚ ਰਹਿੰਦੇ ਨੇ। ਆਪਣੀ ਸੁਸਾਇਟੀ ਅਤੇ ਇਸ ਦੇ ਆਲੇ ਦੁਆਲੇ ਦੀ ਸਫਾਈ ਕਰਦੇ ਰਹਿੰਦੇ ਨੇ। ਜਿੱਥੇ ਵੀ ਉਹ ਕੂੜਾ ਦੇਖਦੇ ਨੇ, ਉਹ ਉਸ ਨੂੰ ਚੁੱਕਣਾ ਸ਼ੁਰੂ ਕਰ ਦਿੰਦੇ ਨੇ। ਉੱਥੋਂ ਲੰਘਣ ਵਾਲੇ ਲੋਕ ਉਹਨਾਂ ਦੀ ਵੀਡੀਓ ਬਣਾਉਂਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ Inderjit Singh Sidhu ਇੱਕ ਸੇਵਾ ਮੁਕਤ ਆਈਪੀਐਸ ਅਧਿਕਾਰੀ ਨੇ।
Inderjit Singh Sidhu ਕਹਿੰਦੇ ਨੇ ਕਿ ਪਿਛਲੇ ਕਈ ਸਾਲਾਂ ਤੋਂ Chandigarh ਰੈਂਕਿੰਗ ਵਿੱਚ ਪਛੜ ਰਿਹਾ ਸੀ। ਇਸ ਵਾਰ ਸੁਣਨ ਵਿੱਚ ਆਇਆ ਹੈ ਕਿ Chandigarh ਦੂਜੇ ਸਥਾਨ ਤੇ ਆਇਆ ਹੈ। ਉਹ ਚਾਹੁੰਦੇ ਹਨ ਕਿ ਸਾਡਾ ਸ਼ਹਿਰ Chandigarh ਦੇਸ਼ ਭਰ ਵਿੱਚ ਪਹਿਲੇ ਸਥਾਨ ਤੇ ਆਵੇ। Inderjit Singh Sidhu ਦਾ ਕਹਿਣਾ ਹੈ ਕਿ ਲੋਕ ਗੰਦਗੀ ਫੈਲਾ ਰਹੇ ਨੇ, ਇੰਨਾ ਹੀ ਨਹੀਂ, ਜਦੋਂ ਮੈਂ ਗੰਦ ਚੁੱਕਦਾ ਹਾਂ ਤਾਂ ਉਹ ਮੈਨੂੰ ਕਹਿੰਦੇ ਹਨ ਇਸ ਦਾ ਦਿਮਾਗ ਹਿੱਲਿਆ ਹੋਇਆ ਹੈ। Bureau report, A B P Sanjha.